ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡੇ ਲਈ ਬਰੋਕੇਟ ਦੇ ਸੂਟ ਲੈ ਕੇ ਆਏ ਹਾਂ। ਦੇਖੋ, ਬਰੋਕੇਟ ਦੀ ਹੋਏਗੀ ਸ਼ਰਟ, ਪੱਟੀ ਲੱਗੀ ਹੋਏਗੀ ਗਲੇ ਤੇ ਤੇ ਨੀਚੇ, ਤੇ ਤਿੰਨ ਮੀਟਰ ਦੀ ਕਾਟਨ ਦੇ ਨਾਲ ਬਾਟਮ ਹੁੰਦੀ ਹੈ ਇਹਨਾਂ ਦੇ, ਤੇ ਬਹੁਤ ਖੁੱਲਾ ਡੁੱਲਾ ਤੁਹਾਨੂੰ ਨੈੱਟ ਦਾ ਦੁਪੱਟਾ ਮਿਲ ਜੇਗਾ ਇਹਦੇ ਨਾਲ। ਦੁਪੱਟਾ ਇਹ ਨਹੀਂ ਕਿ ਛੋਟਾ ਜਿਹਾ ਮਿਲੇਗਾ ਤੁਹਾਨੂੰ, ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਦਾ ਬਹੁਤ ਹੀ ਜ਼ਿਆਦਾ ਲੈਸ ਹੈ, ਓਨਲੀ ਤਿੰਨ ਸੌ ਰੁਪਏ ਦੇ ਸੂਟ ਨੇ ਇਹ। ਨੈਕਸਟ ਆਹ ਵਾਲਾ ਕਲਰ ਹੈ, ਪਲੇਨ ਬਾਟਮ ਹੋਏਗੀ ਇਹਨਾਂ ਨਾਲ। ਆਹ ਹੈਗਾ ਜੀ ਨੈਕਸਟ ਕਲਰ। ਨੈਕਸਟ ਚਾਕਲੇਟ ਦੇ ਉੱਪਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਡਿਜ਼ਾਈਨ। ਚਾਕਲੇਟ ਫੈਬਰਿਕ ਦੇ ਉੱਪਰ ਆਹ ਬਣਿਆ ਹੋਇਆ ਜੀ ਘੇਰਾ, ਆਹ ਬਣਿਆ ਹੋਇਆ ਪੌਂਚਾ ਵਰਕ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਇਹਨਾਂ ਦਾ ਰੇਟ ਆ ਜਿਹੜਾ ਉਹ ਸਾਢੇ ਗਿਆਰਾਂ ਸੌ ਆ ਵਿਦ ਸ਼ਿਪਿੰਗ। ਆ ਹੈਗਾ ਜੀ ਬਾਜੂ ਤੇ ਵਰਕ, ਜਿਸ ਤਰ੍ਹਾਂ ਘੇਰੇ ਤੇ ਵਰਕ ਆਏਗਾ ਉਵੇਂ ਹੀ ਬਾਜੂ ਤੇ। ਆ ਹੈਗੇ ਨੀਚੇ ਇਹਦੇ ਨਾਲ ਦੁਪੱਟੇ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਜਿਨ੍ਹਾਂ ਨੂੰ ਸੋਬਰ ਜੇ ਕਲਰ ਤੇ ਇਸ ਤਰ੍ਹਾਂ ਦਾ ਕੰਮ ਪਸੰਦ ਹੈ, ਦੇਖੋ ਬਹੁਤ ਪਿਆਰਾ ਵਰਕ ਕੀਤਾ ਹੋਇਆ, ਕਲਰ ਸਾਰੇ ਬਹੁਤ ਜ਼ਿਆਦਾ ਪਿਆਰੇ ਨੇ। ਹਾਂਜੀ, ਨੈਕਸਟ ਹੈਗਾ ਮਸ਼ਲੀਨ, ਬਾਰਾਂ ਸੌ ਇਹਦਾ ਰੇਟ ਆ ਜੀ ਵਿਦ ਸ਼ਿਪਿੰਗ। ਆ ਹੈਗਾ ਜੀ ਮੂਰੀ ਤੇ ਵਰਕ, ਦੁਪੱਟਾ ਵੀ ਬਹੁਤ ਪਿਆਰਾ, ਇਹਦੇ ਤੁਹਾਨੂੰ ਕਲਰ ਦਿਖਾਉਂਦੇ ਆਪਾਂ। ਆ ਹੈਗੇ ਨੇ ਜੀ ਇਹਦੇ ਕਲਰ, ਪੌਂਚਾ ਵਰਕ ਪਲੱਸ ਫਰੰਟ ਵਰਕ। ਤੇ ਨੈਕਸਟ ਆਪਣੇ ਕੋਲ ਜਿਹੜਾ ਫੈਬਰਿਕ ਹੈਗਾ ਇਹ ਹੈਗਾ ਜੀ ਡੀ ਨੈਚੁਰਲ, ਜਿਹੜਾ ਨਵਾਂ ਫੈਬਰਿਕ ਚੱਲਿਆ। ਇਹਨਾਂ ਦਾ ਰੇ ਇਹਨਾਂ ਦੀ ਰੇਂਜ ਆ ਉਹ ਵੀ ਬਹੁਤ ਲੈਸ ਹੈ, ਓਨਲੀ ਪੰਜ ਸੌ ਦਾ ਸੂਟ ਹੈ ਇਹ, ਪੰਜ ਸੌ ਰੁਪਏ ਦਾ ਸੂਟ ਵਿਦ ਇਹ ਵਾਲਾ ਦੁਪੱਟਾ ਮਿਲੇਗਾ ਤੁਹਾਨੂੰ। ਦੇਖੋ, ਕੱਟ ਵਰਕ ਦਾ ਦੁਪੱਟਾ ਮਿਲੇਗਾ ਤੁਹਾਨੂੰ, ਮਸ਼ਲੀਨ ਦੇ ਦੁਪੱਟਾ ਹੋਏਗਾ। ਆ ਹੈਗੇ ਨੇ ਜੀ ਇਹਦੇ ਵਿੱਚ ਕਲਰ। ਪੰਜ ਸੌ ਰੁਪਏ ਵਿੱਚ ਇੰਨਾ ਸੋਹਣਾ ਆਰਟੀਕਲ ਬਣਾਇਆ ਹੋਇਆ। ਦੇਖੋ, ਫਰੰਟ ਸਾਰਾ ਹੀ ਇਸ ਤਰ੍ਹਾਂ। ਦੇਖੋ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਜੀ।